ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਫੇਰ ਨਿਊ ਜੀ ਵੀਡੀਓ। ਤੇ ਅੱਜ ਆਪਾਂ ਸੋਹਣੇ ਸੋਹਣੇ ਤੁਹਾਡੇ ਵਾਸਤੇ ਰੰਗ ਡਿਜ਼ਾਈਨ ਲੈ ਕੇ ਆਏ ਸੂਟਾਂ ਦੇ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਨੇਗੇ ਭੈਣ ਭਰਾ, ਉਹਨਾਂ ਨੂੰ ਰਿਕਵੈਸਟ ਹੈ ਵੀ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਨਵੇਂ ਨਵੇਂ ਸੂਟਾਂ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਮਿਲਦੀ ਰਹੂਗੀ। ਵੀਡੀਓ ਆਪਣੀ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਆ ਕਰੋ। ਸੋਹਣੇ ਸੋਹਣੇ ਰੰਗ ਡਿਜ਼ਾਈਨ ਹੁੰਦੇ ਨੇ ਤੇ ਰੇਟ ਜਿਹੜੇ ਉਹਨਾਂ ਦੇ ਵਾਜਬ ਹੁੰਦੇ ਨੇ। ਤੇ ਨਾਲ ਦੀ ਨਾਲ ਆਪਾਂ ਆਪਣੀ ਲੋਕੇਸ਼ਨ ਦੱਸ ਦਿੰਦੇ ਹਾਂ। ਆਪਣਾ ਪਤਾ ਜਿਹੜਾ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈਂਦਾ, ਜਿੱਥੇ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਆਜੋ ਆਪਾਂ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਸੂਟ ਵੀਡੀਓ ਕਰੀਏ ਸਟਾਰਟ ਤੇ ਦੇਖੀਏ ਆਜੋ ਰਲ ਕੇ। ਅੱਜ ਆਪਣੇ ਕੋਲੇ ਜਿਹੜਾ ਸਟਾਫ ਆਇਆ ਉਹਦਾ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਕਿ ਆਪਣੇ ਕੋਲੇ ਇਟਾਲੀਅਨ ਵੂਲ ਦਾ ਜਿਹੜਾ ਆਇਆ ਹੈ, ਸੂਟ ਆਏ ਨੇਗੇ, ਮੈਚਿੰਗ ਵਾਲੇ ਸੂਟ ਨੇ, ਬਹੁਤ ਪਿਆਰੇ ਨੇ। ਆਜੋ ਆਪਾਂ ਸਾਰੇ ਜਣੇ ਰਲ ਕੇ ਦੇਖੀਏ। ਬਹੁਤ ਸੋਹਣੇ ਇਹਨਾਂ ਦੇ ਰੰਗ ਡਿਜ਼ਾਈਨ ਨੇਗੇ। ਆਪਣੇ ਕੋਲੇ ਨਵਾਂ ਮਾਲ ਆਇਆ ਇਹ ਤੇ ਮੈਂ ਤੁਹਾਨੂੰ ਦਿਖਾਉਣੀ ਆ। ਸੋਹਣੇ ਸੋਹਣੇ ਇਹਨਾਂ ਦੇ ਕਲਰ ਨੇਗੇ ਤੇ ਮੈਚਿੰਗ ਸੂਟ ਨੇ। ਰੇਟ ਵੀ ਇਹਨਾਂ ਦੇ ਬਹੁਤ ਆਪਣੇ ਕੋਲੇ ਵਾਜਬ ਨੇਗੇ। ਇਹਨਾਂ ਦੇ ਮੈਂ ਨਾਲ ਦੀ ਨਾਲ ਤੁਹਾਨੂੰ ਰੇਟ ਦੱਸ ਦੂੰ, ਨਾਲ ਦੀ ਨਾਲ ਤੁਹਾਨੂੰ ਪ੍ਰਿੰਟ ਦਿਖਾ ਦਿੰਨੀ ਇਹਨਾਂ ਦਾ। ਇਹ ਇਹਨਾਂ ਦਾ ਇਹ ਮੈਚਿੰਗ ਵਾਲੇ ਸੂਟ ਨੇਗੇ। ਇਹ ਜਿਹੜੀ ਹੈਗੀ ਇਹਦੀ ਸਲਵਾਰ ਹੈਗੀ ਤੇ ਕੱਪੜਾ ਜਿਹੜਾ ਹੈਗਾ ਇਹ ਇਟਾਲੀਅਨ ਵੂਲ ਦਾ ਹੈ। ਬਹੁਤ ਹੀ ਕੰਫਰਟੇਬਲ ਕੱਪੜਾ ਹੈ, ਪੋਲਾ ਪੋਲਾ ਸਟਾਫ ਹੈ ਇਹਦਾ ਤੇ ਬਹੁਤਾ ਇਹ ਹੈਵੀ ਸੂਟ ਵੀ ਹੈ ਨਹੀਂਗਾ ਇਹ, ਤੇ ਬਹੁਤ ਸੋਹਣਾ ਇਹਦੇ ਡਿਜ਼ਾਈਨ ਨੇ। ਮੈਂ ਤੁਹਾਨੂੰ ਇਹਦੀ ਸ਼ਰਟ ਦਿਖਾਉਣੀ ਆ। ਸ਼ਰਟ ਇਹਦੀ ਆਹ ਇਹਦੀ ਸ਼ਰਟ ਹੈਗੀ। ਆਹ ਲਓ ਜੀ, ਇਹ ਇਹਦਾ ਸਲਵਾਰ ਦਾ ਕੱਪੜਾ ਸੀਗਾ, ਇਹ ਇਹਦਾ ਸ਼ਰਟ ਦਾ ਕੱਪੜਾ ਹੈ। ਤੇ ਸੂਟ ਦਾ ਸਿਰਫ ਰੇਟ ਆਪਣੇ ਕੋਲੇ ਰਹਿਣ ਵਾਲਾ ਹੈਗਾ 850 ਰੁਪਿਆ ਸੂਟ ਦਾ ਪ੍ਰਾਈਸ ਹੈ। ਤੇ ਸੂਟ ਜਿਹੜਾ ਹੈਗਾ ਇਟਾਲੀਅਨ ਵੂਲ ਦਾ, ਬਹੁਤ ਹੀ ਸੋਹਣਾ ਕੰਫਰਟੇਬਲ ਕੱਪੜਾ ਇਹ, ਬਹੁਤ ਸੋਹਣਾ ਇਹਨਾਂ ਦੇ ਡਿਜ਼ਾਈਨ ਨੇ। ਇਹ ਡਿਜ਼ਾਈਨ ਸਿਲੈਕਟਡ ਜਿਹਾ, ਇਹ ਮੈਂ ਕਈ ਵਾਰੀ ਸ਼ਿਮਰ ਦੇ ਉੱਤੇ ਸੂਟ ਵੇਚਦਾ ਕਿਉਂਕਿ ਡਿਜ਼ਾਈਨ ਸਿਲੈਕਟ ਹੈ ਇਹ। ਤੇ ਇਹਦੇ 'ਚ ਮੈਂ ਤੁਹਾਨੂੰ ਕਲਰ ਦੇ ਦਿੰਨੀ ਆ। ਕਲਰ ਜਿਹੜੇ ਹੈਗੇ ਨੇ ਬਹੁਤ ਪਿਆਰੇ ਨੇਗੇ। ਤੇ ਇਹ ਆਪਣਾ ਗੁਲਾਬੀ ਕਲਰ ਦੇ ਵਿੱਚ ਸੀਗਾ ਸੂਟ ਤੇ ਅਗਲਾ ਆਪਣਾ ਫਰੋਜੀ ਕਲਰ ਦੇ ਵਿੱਚ ਆ ਗਿਆ। ਆਹ ਲਓ ਜੀ, ਅਗਲੇ ਦੀ ਸਲਵਾਰ ਆ ਗਈ ਫਰੋਜੀ ਕਲਰ ਦੀ। ਇਹਨੂੰ ਇਧਰੋਂ ਕਰਿਓ ਸਹੀ। ਆਹ ਲਓ ਜੀ, ਇਹ ਇਹਦੀ ਬਾਟਮ ਹੈਗੀ। ਇਹ ਜਿਹੜਾ ਸ਼ਰਟ ਵਾਲਾ ਫਲਾਰ ਹੈਗਾ ਉਹ ਇਹਦੀ ਬਾਟਮ ਦੇ ਵਿੱਚ ਵੀ ਬਣਿਆ ਹੋਇਆ ਹੈਗਾ। ਤੇ ਇਹਨਾਂ ਦੀ 2.5 2.5 ਮੀਟਰ ਦੀ ਕਟਿੰਗ ਹੋਊਗੀ। ਤੇ ਸੂਟ ਦਾ ਰੇਟ ਤੁਹਾਨੂੰ ਮੈਂ ਦੱਸਿਆ ਸਿਰਫ ਤੇ ਸਿਰਫ 850 ਰੁਪਿਆ ਸੂਟ ਦਾ ਰੇਟ ਹੈ। ਤੇ ਕੱਪੜਾ ਬਹੁਤ ਸੋਹਣਾ ਹੈਗਾ ਇਹ। ਆਹ ਲਓ ਜੀ, ਇਹ ਇਹਦੀ ਹੈਗੀ ਸ਼ਰਟ, ਇਹ ਇਹਦਾ ਸ਼ਰਟ ਦਾ ਡਿਜ਼ਾਈਨ ਹੈ। ਤੇ ਕੱਪੜਾ ਜਿਹੜਾ ਇਟਾਲੀਅਨ ਵੂਲ ਦਾ ਹੁੰਦਾ ਉਹ ਇਦਾਂ ਤੁਸੀਂ ਦੇਖ ਲਓ ਫੀਲ ਕਰਕੇ। ਇਹ ਥੱਲੇੋਂ ਵਾਈਟ ਕਲਰ ਦਾ ਕੱਪੜਾ ਹੁੰਦਾ, ਬਹੁਤਾ ਮੋਟਾ ਵੀ ਨਹੀਂ ਹੁੰਦਾ ਤੇ ਗਰਮ ਵੀ ਕੱਪੜਾ ਇਹ ਹੁੰਦਾ ਹੈਗਾ। ਤੇ ਇਹਦੇ 'ਚ ਕਾਟਨ ਦਾ ਟੱਚ ਵੀ ਹੁੰਦਾ, ਕੱਪੜਾ ਬਹੁਤ ਪਿਆਰਾ ਹੁੰਦਾ ਇਹ। ਤੇ ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ। ਤਿੰਨੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤਿੰਨੇ ਕਲਰ ਬਹੁਤ ਪਿਆਰੇ ਨੇਗੇ।
ਆਹ ਲਓ ਜੀ, ਇਹਦਾ ਆ ਗਿਆ ਮਾਊਸ ਜਿਹਾ ਕਲਰ ਆ ਗਿਆ, ਸਕਿਨ ਜਿਹਾ, ਬਹੁਤ ਪਿਆਰਾ ਕਲਰ ਹੈ ਇਹ। ਆਹ ਲਓ ਜੀ, ਇਹ ਵੀ ਉਦਾਂ ਹੀ ਹੈ, ਫਲਾਰ ਜੇ ਬਹੁਤ ਸੋਹਣੇ ਬਣੇ ਨੇ। ਪ੍ਰਿੰਟ ਜਿਹੜਾ ਡੱਲ ਜਿਹਾ ਪ੍ਰਿੰਟ ਇਹਦੇ ਸਲਵਾਰ ਦੇ ਵਿੱਚ ਬਣਿਆ ਤੇ ਜਿਹੜਾ ਬਹੁਤ ਸੋਹਣਾ ਉੱਭਰਵਾਂ ਜਿਹਾ ਪ੍ਰਿੰਟ ਹੈ ਉਹ ਸ਼ਰਟ ਦੇ ਵਿੱਚ ਹੈਗਾ। ਇਹ ਇਹਦੀ ਸਲਵਾਰ ਸੀਗੀ ਤੇ ਆਹ ਇਹਦੀ ਸ਼ਰਟ ਆ ਗਈ। ਆਹ ਲਓ ਜੀ, ਇਹ ਇਹਦਾ ਸ਼ਰਟ ਦਾ ਪ੍ਰਿੰਟ ਹੈ। ਇਹਦੇ ਚ ਤਿੰਨ ਕਲਰ ਆਏ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇਗੇ। ਤੇ ਅਗਲਾ ਡਿਜ਼ਾਈਨ ਇੱਕ ਆਪਣੇ ਕੋਲੇ ਹੋਰ ਆਇਆ, ਉਹ ਡਿਜ਼ਾਈਨ ਵੀ ਮੈਂ ਤੁਹਾਨੂੰ ਦਿਖਾਉਣੀ ਆ, ਉਹ ਡਿਜ਼ਾਈਨ ਬਹੁਤ ਪਿਆਰਾ ਹੈ। ਇਹਨੂੰ ਖੋਲ ਕੇ ਦਿਓ ਨਾਲ ਦੀ ਨਾਲ, ਇੱਕ ਤੁਸੀਂ ਖੋਲ ਦਿਓ ਆ, ਬਾਕੀ ਮੈਂ ਖੋਲਦੀ ਹਾਂ। ਆ ਲਓ ਜੀ, ਇਹ ਅਗਲਾ ਆ ਗਿਆ, ਪ੍ਰਗਤੀ ਦਾ ਮਾਲ ਹੈ ਇਹ ਤੇ ਇਹਦਾ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਕੱਪੜਾ ਤੁਸੀਂ ਮੇਰੇ ਕੋਲੇ ਹੋਵੋ ਤਾਂ ਫੀਲ ਕਰਕੇ ਦੇਖੋਗੇ, ਬਹੁਤ ਸੋਹਣਾ ਕੱਪੜਾ ਇਹ। ਇਹਦਾ ਸਟੱਫ ਬਹੁਤ ਪਿਆਰਾ ਹੈਗਾ। ਇਹ ਸੂਟ ਦਾ ਰੇਟ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰਗੀ। ਤੇ ਇਹਦਾ ਕੱਪੜਾ ਪਿਓਰ ਪਸ਼ਮੀਨਾ ਹੈ, ਬਹੁਤ ਸੋਹਣਾ ਤੇ ਪ੍ਰਗਤੀ ਦਾ ਮਾਲ ਹੈ ਇਹ ਤੇ ਪੂਰਾ ਬ੍ਰਾਂਡਡ ਸੂਟ ਹੈ ਤੇ ਜਿਹੜਾ ਫਲਾਰ ਹੈ ਇਹਦੇ 'ਚ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਇਹ ਸੂਟ ਵਾਈਨ ਜਿਹੇ ਕਲਰ ਦਾ ਹੈਗਾ। ਇਹ ਸੂਟ ਨੂੰ ਮੈਂ ਤੁਹਾਨੂੰ ਇਹਨਾਂ ਦਾ ਰੇਟ ਦੱਸ ਦਿੰਦੀ ਹਾਂ। ਇਹ ਸੂਟ ਨਾ ਜਿਹੜਾ ਹੈਗਾ ਸਿਰਫ 1000 ਰੁਪਏ ਦਾ ਸੂਟ ਹੈ ਇਹ। 5 ਮੀਟਰ ਦੀ ਇਹਦੀ ਕਟਿੰਗ ਮਿਲੂਗੀ, ਆਲ ਓਵਰ ਸੂਟ ਮਿਲੂਗਾ ਇਹ। ਤੇ ਇਹਦੇ ਵਿੱਚ ਚਾਰ ਕਲਰ ਨੇ, ਚਾਰੇ ਕਲਰ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਸੋਹਣੇ ਨੇਗੇ, ਸਿਲੈਕਟਡ ਜਿਹੇ ਇਹਦੇ ਰੰਗ ਨੇਗੇ। ਆ ਲਓ ਜੀ, ਆ ਵੀ ਖੋਲ ਦਿਓ ਇੱਧਰ। ਆ ਲਓ ਜੀ, ਜਿਹੜਾ ਇਹ ਆਪਣਾ ਪਹਿਲਾ ਕਲਰ ਸੀਗਾ, ਇਹ ਵਾਈਨ ਕਲਰ ਸੀਗਾ ਤੇ ਜਿਹੜਾ ਦੂਸਰਾ ਸ਼ੇਡ ਆ ਗਿਆ ਇਹਦਾ ਤੇ ਉਹ ਵਾਲਾ ਸ਼ੇਡ ਆ ਗਿਆ ਮਹਿੰਦੀ ਕਲਰ 'ਚ। ਆ ਲਓ ਜੀ, ਤੇ ਇਹ ਗਾਰੰਟੀ ਵਾਲਾ ਕੱਪੜਾ, ਬਹੁਤ ਹੀ ਸੋਹਣਾ ਕੰਫਰਟੇਬਲ ਕੱਪੜਾ ਹੈ ਤੇ ਵਧੀਆ, ਇਹਦੇ ਤੇ ਬੁਰ ਨਹੀਂ ਆਉਂਦਾ ਦਾਣਾ ਤੇ ਇਹਦੇ ਨਾ ਰੰਗ ਕਲਰ ਦਾ ਕੋਈ ਸ਼ਿਕਾਇਤ ਆਉਂਦੀ ਹੈ। ਤੇ ਇਹਦਾ ਜਿਹੜਾ ਰੇਟ ਹੈਗਾ ਉਹ 1000 ਰੁਪਿਆ ਰੇਟ ਹੈ। ਆਪਾਂ ਸਕਰੀਨ ਤੇ ਨਾਲ ਦੀ ਨਾਲ ਮੈਂਸ਼ਨ ਕਰ ਦਿਆਂਗੇ ਜਿਹੜਾ ਇਹਦਾ ਰੇਟ ਆਊਗਾ। ਆ ਲਓ, ਆ ਲਓ ਜੀ, ਇਹ ਅਗਲਾ ਇਹਦਾ ਤੀਜਾ ਕਲਰ ਆ ਗਿਆ। ਇਹ ਬਲੈਕ ਕਲਰ ਦੇ ਵਿੱਚ ਆ ਗਿਆ, ਪਿੰਕ ਸ਼ੇਡ ਨਾਲ ਇਹਦਾ ਫਲਾਵਰ ਬਣਿਆ ਹੋਇਆ।
ਇਹਦਾ ਬਲੈਕ ਕਲਰ ਬਹੁਤ ਪਿਆਰਾ ਰੰਗ ਹੈ ਇਹਦਾ। ਆਹ ਲਓ ਜੀ, ਅਗਲਾ ਇਹਦਾ ਸੀਗਾ ਇੱਕ ਸੀ ਗ੍ਰੀਨ ਜਿਹਾ ਕਲਰ ਸੀਗਾ। ਇਹ ਮੇਰੇ ਕੋਲੋਂ ਸੂਟ ਸੇਲ ਹੋ ਗਏ ਨੇ ਅੱਜ, ਤੇ ਇਹ ਸੂਟ ਲਾਸਟ ਵਾਲਾ ਸੂਟ ਇੱਕ ਬਚਿਆ। ਇਹਦਾ ਮੈਂ ਤੁਹਾਨੂੰ ਡਿਜ਼ਾਈਨ ਕਲਰ ਦਿਖਾ ਦਿੰਨੀ ਆ ਵੀ ਇੱਕ ਕਲਰ ਇਹਦੇ ਵਿੱਚ ਜਿਹੜਾ ਚੌਥਾ ਕਲਰ ਸੀਗਾ, ਉਹ ਆਹ ਵਾਲਾ ਕਲਰ ਸੀਗਾ ਇਹਦਾ। ਆਹ ਲਓ ਜੀ, ਆਹ ਇਹਦਾ ਲਾਸਟ ਵਾਲਾ ਚੌਥਾ ਕਲਰ ਸੀਗਾ ਤੇ ਫਲਾਵਰ ਇਹਦੇ ਬਹੁਤ ਪਿਆਰੇ ਨੇਗੇ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਸੂਟ ਨੂੰ ਤੁਸੀਂ ਬਾਏ ਕਰਨਾ ਹੋਵੇ, ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਸੂਟ ਨੂੰ ਆਪਣੇ ਘਰ ਬੈਠੇ ਆਰਡਰ ਕਰ ਸਕਦੇ ਹੋਗੇ। ਬੇਝਿਜਕ ਹੋ ਕੇ ਆਰਡਰ ਕਰਿਆ ਕਰੋ। ਤੇ ਇੱਕ ਮੇਰੇ ਕੋਲੇ ਸ਼ਿਮਰ ਦਾ ਡਿਜ਼ਾਈਨ ਆਇਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਇਹ ਡਿਜ਼ਾਈਨ ਮੈਂ ਸ਼ਿਮਰ ਵਾਲਾ ਡਿਜ਼ਾਈਨ ਵੀ ਮੈਂ ਬਹੁਤ ਵਾਰੀ ਸੇਲ ਕਰ ਚੁੱਕੀ। ਇਹ ਮੇਰੇ ਕੋਲੇ ਥੋੜੇ ਦਿਨਾਂ ਤੋਂ ਮਾਲ ਆ ਜਾਂਦਾ, ਕਿਉਂਕਿ ਮੇਰੇ ਕੋਲੇ ਵੀਡੀਓ ਬਣਾਉਣ ਦਾ ਸਮਾਂ ਇੱਕ 10 ਕੁ ਮਿੰਟਾਂ ਦਾ ਹੁੰਦਾ ਸਾਡੇ ਕੋਲੇ, ਤੇ ਮੇਰੇ ਕੋਲੇ ਡਿਜ਼ਾਈਨ ਆਉਂਦੇ ਰਹਿੰਦੇ ਨੇ ਤੇ ਵਿਕਦੇ ਰਹਿੰਦੇ ਨੇ। ਇਹ ਸ਼ਿਮਰ ਦੇ ਵਿੱਚ ਆ ਗਿਆ, ਮਸਲੀਨ ਦੇ ਨਾਲ ਇਹਦੀ ਸਲਵਾਰ ਹੋਊਗੀ। ਆਹ ਜਿਹੜੀ ਸਲਵਾਰ ਹੈ ਇਹਦੀ ਮਸਟਰਡ ਕਲਰ ਦੀ, ਇਹ ਸਲਵਾਰ ਇਹਦੀ ਮਸਟਰਡ ਕਲਰ ਦੀ ਹੈ। ਤੇ ਸ਼ਰਟ ਮੈਂ ਤੁਹਾਨੂੰ ਦਿਖਾਉਣੀ ਆ, ਵਧੀਆ ਕੁਆਲਿਟੀ ਦੀ ਓਰੀਜਨਲ ਸ਼ਿਮਰ ਹੋਊਗੀ ਇਹ। ਆ ਲਓ ਜੀ, ਇਹ ਡਿਜ਼ਾਈਨ ਮੈਂ ਹਫਤੇ ਦੇ ਵਿੱਚ ਦੋ ਵਾਰੀ ਸੇਲ ਕਰ ਦਿੰਦੀ ਆ, ਕਿਉਂਕਿ ਇਹ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਸ਼ਿਮਰ ਸਿਲਕ ਦੇ ਵਿੱਚ ਹੈਗਾ ਤੇ 1250 ਰੁਪਏ ਇਹਦਾ ਰੇਟ ਹੈ ਸੂਟ ਦਾ। ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਲੱਗੂਗਾ ਸਾਰੇ ਸੂਟਾਂ ਦਾ, ਇਹਨਾਂ ਦਾ ਜਿਹੜਾ ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਦੇਣਾ ਪਊਗਾ। ਤੇ ਇਹਦਾ ਮਸਟਰਡ ਕਲਰ ਸੀਗਾ, ਸੂਟ ਬਹੁਤ ਜ਼ਿਆਦਾ ਪਿਆਰਾ ਹੈਗਾ, ਸਾਰੇ ਕਲਰ ਇਹਦੇ ਸੋਹਣੇ ਆ। ਇਹਦੇ 'ਚ ਵੀ ਤਿੰਨ ਕਲਰ ਆਏ ਨੇਗੇ, ਇਹ ਮੈਂ ਤੁਹਾਨੂੰ ਤਿੰਨੇ ਕਲਰ ਦਿਖਾ ਦਿੰਨੀ ਆ। ਆ ਫੜੇ। ਆ ਲੈ, ਇਧਰ ਕਰਿਓ, ਸਹੀ ਕਰਿਓ। ਆ ਲਓ ਜੀ, ਆ ਇਹਦਾ ਅਗਲਾ ਦੂਸਰਾ ਕਲਰ ਆ ਗਿਆ, ਜਿਹੜੇ ਕਲਰ ਇਹਦੇ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਆ ਇਹਦੀ ਸ਼ਰਟ ਆ ਗਈ ਨਾਲ। ਆ ਲਓ ਜੀ, ਇਹ ਇਹਦੀ ਸ਼ਰਟ ਹੈ, ਇਹ ਇਹਨਾਂ ਦੀ ਮੈਚਿੰਗ ਹੈ। ਇਹ ਜਿਹੜਾ ਸਟੱਫ ਤੁਹਾਨੂੰ Guru Nanak cloth house ਦੇ ਉੱਤੋਂ ਮਿਲੂਗਾ, ਇਹ ਸਾਰਾ ਓਰੀਜਨਲ ਸਟੱਫ ਮਿਲੂਗਾ। ਜਿਹੜੇ ਇਹਨਾਂ ਦੇ ਰੇਟ ਹੋਣਗੇ ਫਿਕਸ ਰੇਟ, ਸਾਡੇ ਫਿਕਸ ਰੇਟ ਹੁੰਦੇ ਨੇਗੇ। ਤੇ ਜੇ ਤੁਹਾਨੂੰ ਕੋਈ ਇਦੋਂ ਸਸਤਾ ਦਿੰਦਾ ਇੰਨੀ ਵਧੀਆ ਕੁਆਲਿਟੀ ਦਾ, ਤਾਂ ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਹੋ। ਤੇ ਇਹ ਸਾਡੇ ਕੋਲੇ ਜਿਹੜੀ ਗੁੱਡ ਕੁਆਲਿਟੀ ਹੁੰਦੀ ਆ, ਅਸੀਂ ਹਲਕੀ ਕੁਆਲਿਟੀ ਨਹੀਂ ਵੇਚਦੇ, ਵਧੀਆ ਵਾਲੀ ਕੁਆਲਿਟੀ ਵੇਚਦੇ ਆ। ਤੇ ਇੱਕ ਇਹਦਾ ਲਾਸਟ ਵਾਲਾ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਇਹ ਮੇਰੇ ਕੋਲੇ ਲਾਸਟ ਵਾਲਾ ਸੂਟ ਬਚਿਆ, ਇਹ ਮੇਰੇ ਕੋਲੇ ਰਾਤ ਹੀ ਆਇਆ ਸੀ ਮਾਲ। ਤੇ ਆਹ ਲਓ ਜੀ, ਇਹਦੇ 'ਚ ਵੀ ਇੱਕ ਸੂਟ ਹੈ, ਮੈਂ ਤੁਹਾਨੂੰ ਦਿਖਾ ਦਿੰਨੀ ਆ ਲਾਸਟ ਵਾਲਾ ਕਲਰ ਇਹਦਾ, ਤੀਸਰਾ ਕਲਰ।
ਆਹ ਲਓ ਜੀ, ਆਹ ਇਹਦਾ ਪਿੰਕ ਪਿੰਕ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ ਇਹ। ਆਹ ਲਓ ਜੀ, ਆਹ ਇਹਦੀ ਸਲਵਾਰ ਆ ਗਈ। ਇਹ ਇਹਦੀ ਸਲਵਾਰ ਦਾ ਕਲਰ ਆ ਗਿਆ। ਇੱਕ ਸੂਟ ਅਸੀਂ ਰੈਡੀ ਕਰਕੇ ਕਰਵਾ ਕੇ ਲਿਆਏ ਆ, ਬਹੁਤ ਸੋਹਣਾ ਸਾਡੇ ਕੋਲੇ ਹੈਂਡ ਵਰਕ ਦਾ ਸੂਟ ਆਇਆ। ਉਹ ਸੂਟ ਦੀ ਮੈਂ ਤੁਹਾਡੀ ਨਿਗਾਹ ਕਢਵਾਉਣੀ ਹੈਗੀ ਤੇ ਤੁਸੀਂ ਸੂਟ ਨੂੰ ਦੇਖ ਲਿਓ। ਆਹ ਫੜਿਓ ਇੱਧਰ। ਆਹ ਲਓ ਜੀ, ਆਹ ਸੂਟ ਮੇਰੇ ਕੋਲੇ ਰੈਡੀ ਕਰਕੇ ਆਇਆ। ਇਹ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਹੈਂਡ ਵਰਕ ਦਾ ਸੂਟ ਹੈ ਸਾਰਾ ਤੇ ਇਹ ਸਾਰਾ ਸੂਟ ਆਰੀ ਵਰਕ ਤੇ ਦਬਕੇ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ। ਇਹ ਅਸੀਂ ਹੱਥੀਂ ਕੰਮ ਕਰਵਾਇਆ ਹੋਇਆ ਹੈਗਾ, ਆਪ ਖੁਦ ਕੰਮ ਕਰਵਾ ਕੇ ਲਿਆਏ ਆ ਅਸੀਂ ਸੂਟ ਦਾ। ਤੇ ਸੂਟ ਦਾ ਨਾਲ ਮੈਂ ਤੁਹਾਨੂੰ ਪ੍ਰਾਈਜ਼ ਵੀ ਦੱਸੂਗੀ। ਮਾੜਾ ਜਿਹਾ ਸਹੀ ਕਰ ਲੈਣ ਦਿਓ ਮੈਨੂੰ। ਇਹ ਆ ਲਓ ਜੀ, ਇਹ ਤੁਸੀਂ ਵਰਕ ਦੇਖ ਲਓ, ਕੱਲਾ ਇਹਦਾ ਘੇਰ ਦਾ ਵਰਕ ਹੋਊਗਾ, ਗਲੇ ਦਾ ਵਰਕ ਇਹਦਾ ਨਹੀਂ ਹੋਊਗਾ। ਤੇ ਆ ਇਹਦਾ ਜਿਹੜਾ ਹੈਗਾ ਘੇਰ ਦਾ ਵਰਕ ਆਊਗਾ, ਇਸ ਟਾਈਪ ਤੇ ਆਊਗਾ ਘੇਰ ਦਾ ਵਰਕ। ਮੈਂ ਤੁਹਾਨੂੰ ਦਿਖਾਉਣੀ ਆ ਸਾਰਾ ਹੈਂਡ ਵਰਕ। ਆ ਲਓ ਜੀ, ਆ ਲਓ ਜੀ, ਇਹ ਇਹਦਾ ਇਸ ਤਰ੍ਹਾਂ ਮਤਲਬ ਨੈਟ ਲਾ ਕੇ ਬਹੁਤ ਸੋਹਣਾ ਸੂਟ ਤਿਆਰ ਕੀਤਾ ਹੋਇਆ, ਸਾਰਾ ਆਰੀ ਤੇ ਦਬਕੇ ਦਾ ਕੰਮ ਕੀਤਾ ਹੋਇਆ ਸੂਟ ਦੇ ਉੱਤੇ। ਤੇ ਆ ਜਿਹੜਾ ਇਹਦਾ ਹੈਗਾ ਬਾਜੂ ਦਾ ਡਿਜ਼ਾਈਨ ਇਸ ਟਾਈਪ ਹੋਊਗਾ। ਆ ਲਓ ਜੀ, ਆ ਇਹਦਾ ਬਾਂਹ ਦਾ ਡਿਜ਼ਾਈਨ ਹੋਊਗਾ, ਆ ਇਹਦੀਆਂ ਦੋਨੇ ਬਾਹਾਂ ਬਣਨਗੀਆਂ। ਜੇ ਤੁਸੀਂ ਸੂਟ ਨੂੰ ਸਟਿਚਿੰਗ ਕਰਾਉਣਾ, ਆਪਾਂ ਸਟਿਚ ਵੀ ਕਰਾ ਦਿਆਂਗੇ ਸੂਟ ਨੂੰ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਹੈਗੀ। ਇਸ ਸੂਟ ਦਾ ਮੈਂ ਤੁਹਾਨੂੰ ਦੁਪੱਟਾ ਦਿੰਨੀ ਆ। ਇਹ ਮਾਰਕੀਟ ਦੇ ਵਿੱਚ ਸੂਟ ਦਾ 14,000 ਰੁਪਿਆ ਰੇਟ ਹੈ ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ ਸੂਟ ਦਾ। ਆਹ ਲਓ ਜੀ, ਇਹਦਾ 3 ਮੀਟਰ ਦਾ ਦੁਪੱਟਾ ਹੋਊਗਾ ਪੂਰਾ। ਖੜੇ ਇੱਧਰ ਛੱਡਿਓ ਮਾੜਾ ਜਿਹਾ ਇੱਕ ਵਾਰੀ। ਆਹ ਲਓ ਜੀ, ਇਹ ਜਿਹੜਾ ਪੈਨੋ ਦੇ ਵਿੱਚ ਕਢਾਈ ਕੀਤੀ ਹੈ, ਬਹੁਤ ਸੋਹਣੀ ਹੈ ਸਾਰੀ, ਤੁਸੀਂ ਧਿਆਨ ਨਾਲ ਦੇਖ ਲਿਓ। ਆਰੀ ਤੇ ਦਬਕੇ ਦਾ ਕੰਮ ਕੀਤਾ, ਸਾਰਾ ਹੈਂਡ ਵਰਕ ਦਾ ਜਿਹੜਾ ਸੂਟ ਮਿਲੂਗਾ ਤੁਹਾਨੂੰ। ਤੇ ਦੁਪੱਟੇ ਦਾ ਤੁਸੀਂ ਸਾਈਜ਼ ਦੇਖ ਲਿਓ। ਆਹ ਲਓ ਜੀ, ਇਹ ਸੂਟ ਜਿਹੜਾ ਮਾਰਕੀਟ ਦੇ ਵਿੱਚ ਇਸ ਸੂਟ ਦਾ ਜਿਹੜਾ ਰੇਟ ਹੈ, ਆਪਣੀ ਮਠਾੜੂ ਸ਼ਾਪ ਦੇ ਉੱਤੇ ਤੁਹਾਨੂੰ 9600 ਰੁਪਏ ਦਾ ਸੂਟ ਮਿਲੂਗਾ। ਡਿਸਕਾਊਂਟ ਦੇ ਉੱਤੇ ਇਹ ਲਾਇਆ ਹੋਇਆ। ਇਹ ਸੂਟ ਅਸੀਂ ਖੁਦ ਤਿਆਰ ਕਰਾ ਕੇ ਲਿਆਂਦਾ, ਬਹੁਤ ਹੀ ਸੋਹਣਾ ਇਹਦਾ ਸਟੱਫ ਹੈ। ਜਿਹੜੀ ਵੀ ਕਿਸੇ ਨੂੰ ਭੈਣ ਨੂੰ ਇਹ ਸੂਟ ਚਾਹੀਦਾ ਹੈ, ਬਾਏ ਕਰਨਾ ਹੈ, ਤਾਂ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਇਹਦੇ ਨਾਲ ਦੇ ਤੁਸੀਂ ਕਾਫੀ ਸੂਟ ਵੀ ਸਾਡੇ ਕੋਲੋਂ ਲੈ ਸਕਦੇ ਹੋਗੇ। ਇਹਦੇ ਨਾਲ ਦੇ ਕਾਫੀ ਸੂਟ ਸਾਡੇ ਕੋਲੇ ਹੁੰਦੇ ਨੇ, ਅਵੇਲੇਬਲ ਹੁੰਦੇ ਨੇਗੇ। ਇਹ ਸੂਟ ਮੈਂ ਤੁਹਾਨੂੰ ਤਾਂ ਇਸ ਕਰਕੇ ਦਿਖਾਇਆ ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲੀ ਜਾਂਦਾ।
ਤੇ ਵੀਡੀਓ ਨੂੰ ਆਪਣੀ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਆ ਕਰੋ ਸੋਹਣੇ ਸੋਹਣੇ ਰੰਗ ਤੇ ਸ਼ੂਟ ਦੇਖਣ ਵਾਸਤੇ। ਤੇ ਆਪਣੇ ਕੋਲੇ ਜਿਹੜੇ ਵਿਆਹ ਪਾਰਟੀ ਵਾਲੇ ਸ਼ੂਟ ਹੁੰਦੇ ਨੇਗੇ, ਉਹ ਵੀ ਆਪਣੇ ਕੋਲੇ ਤੁਸੀਂ ਕਿਸ ਮਰਜ਼ੀ ਰੇਂਜ 'ਚ ਲੈ ਸਕਦੇ ਹੋਗੇ, ਕਿਉਂਕਿ ਰੇਟ ਮਾਰਕੀਟ ਨਾਲੋਂ ਸਾਡੇ ਕਾਫੀ ਘੱਟ ਹੁੰਦੇ ਨੇਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਸਾਡੀ ਕਿਵੇਂ ਦੀ ਲੱਗਦੀ ਹੈ। ਤੇ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਬਹੁਤ ਬਹੁਤ ਪਿਆਰ ਦੇਣ ਵਾਸਤੇ।